ਪੜ੍ਹਾਈ ਸਰ, ਪਹਿਲਾਂ ਫੀਸ ਤਾਂ ਮੰਮਾ ਨੇ ਭਰੀ ਸੀ, ਫਿਰ ਸਕਾਲਰਸ਼ਿਪ ਆਉਂਦੀ ਸੀਗੀ ਸਰ, ਉਹਦੇ 'ਚੋਂ ਭਰ ਦਿੰਦੇ ਹੁੰਦੇ ਸੀ ਫੀਸ। BA complete ਕਰ ਲਈ ਉਹਦੇ ਨਾਲ।
2013 ਚ ਡੈਥ ਹੋਈ ਇਹਦੇ ਪਾਪਾ ਦੀ। ਉਦੋਂ ਬਾਅਦ ਕਦੇ ਕਿਸੇ ਦਾ ਕੂੜਾ ਸਿੱਟ ਜਾਂਦਾ, ਭਾਂਡੇ ਮਾਂਜ ਜਾਂਦੇ, ਲੀੜੇ ਧੋ ਜਾਂਦੇ, ਮੰਗ ਲਿਆ ਕਦੇ ਕਿਸੇ ਤੋਂ ਮੰਗ ਲਿਆ।
ਸਾਲ ਹੋ ਗਿਆ ਹੁਣ ਮੰਮੀ ਨੂੰ। ਪਹਿਲਾਂ ਇਹਨਾਂ ਦੇ ਅਧਰੰਗ ਦਾ ਦੌਰਾ ਪਿਆ ਸੀ, ਇੱਕ ਪਾਸਾ ਖੜ ਗਿਆ ਸੀ, ਫਿਰ ਉਹ ਇਲਾਜ ਕਰਾਇਆ। ਉਸ ਤੋਂ ਬਾਅਦ ਫਿਰ ਫੇਫੜਿਆਂ 'ਚ ਪਾਣੀ ਪੈ ਗਿਆ, ਫਿਰ ਉਹ ਇਲਾਜ ਕਰਾਇਆ। ਇਸ ਤੋਂ ਬਾਅਦ ਫਿਰ ਤੀਜਾ ਚੂਲਾ ਟੁੱਟ ਗਿਆ, ਵਾਕਰ ਤੇ ਹੈ ਬਸ ਹੁਣ, ਉੱਦਾਂ ਤੁਰਿਆ ਨਹੀਂ ਜਾਂਦਾ।
ਇੱਕ ਧੀ ਆਪਣੀ ਮਾਂ ਨੂੰ ਇਲਾਜ ਲਈ ਥਾਂ ਥਾਂ ਲਈ ਫਿਰਦੀ ਹੈ। ਪਹਿਲਾਂ ਮਾਤਾ ਜੀ ਨੂੰ ਚੂਲੇ ਦੀ ਪ੍ਰੋਬਲਮ ਆ ਗਈ, ਫਿਰ ਉਹਨਾਂ ਨੂੰ ਅਧਰੰਗ ਹੋ ਗਿਆ। ਕੱਲੀ ਵਿਚਾਰੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਕਰਾਉਂਦੀ ਪਈ ਹੈ। ਜਦੋਂ ਵਿਚਾਰੀ ਕੋਲੇ ਪੈਸੇ ਮੁੱਕ ਗਏ ਤਾਂ ਉਹਨੂੰ ਘਰੇ ਲੈ ਗਈ।
ਕਦੇ ਕਿਸੇ ਤੋਂ ਮੰਗ ਲਿਆ।
ਸਾਲ ਹੋ ਗਿਆ ਹੁਣ ਮੰਮੀ ਨੂੰ। ਪਹਿਲਾਂ ਇਹਨਾਂ ਦੇ ਅਧਰੰਗ ਦਾ ਦੌਰਾ ਪਿਆ ਸੀ, ਇੱਕ ਪਾਸਾ ਖੜ ਗਿਆ ਸੀ, ਫਿਰ ਉਹ ਇਲਾਜ ਕਰਾਇਆ। ਉਸ ਤੋਂ ਬਾਅਦ ਫਿਰ ਫੇਫੜਿਆਂ 'ਚ ਪਾਣੀ ਪੈ ਗਿਆ, ਫਿਰ ਉਹ ਇਲਾਜ ਕਰਾਇਆ। ਇਸ ਤੋਂ ਬਾਅਦ ਫਿਰ ਤੀਜਾ ਚੂਲਾ ਟੁੱਟ ਗਿਆ, ਵਾਕਰ ਤੇ ਹੈ ਬਸ ਹੁਣ, ਉੱਦਾਂ ਤੁਰਿਆ ਨਹੀਂ ਜਾਂਦਾ।
Help a Sikh the team ਨੇ ਜਦੋਂ ਘਰ ਜਾ ਕੇ ਦੇਖਿਆ ਤਾਂ ਬੇਟੀ ਵਿਚਾਰੀ ਦਾ ਮਨ ਭਰਿਆ ਹੈ ਤੇ ਭਰੇ ਮਨ ਨਾਲ ਕਹਿੰਦੀ ਕਿ ਮੈਂ ਤਾਂ ਪੜ੍ਹਾਈ ਵੀ ਮਸਾਂ ਪੂਰੀ ਕੀਤੀ ਹੈ, ਮੇਰੀ ਮੰਮੀ ਮਸਾਂ ਮੇਰੀ ਫੀਸ ਭਰਦੀ ਹੁੰਦੀ ਸੀ।
ਪੜ੍ਹਾਈ ਸਰ, ਪਹਿਲਾਂ ਫੀਸ ਤਾਂ ਮੰਮਾ ਨੇ ਭਰੀ ਸੀ, ਫਿਰ ਸਕਾਲਰਸ਼ਿਪ ਆਉਂਦੀ ਸੀਗੀ ਸਰ, ਉਹਦੇ 'ਚੋਂ ਭਰ ਦਿੰਦੇ ਹੁੰਦੇ ਸੀ ਫੀਸ।
ਇਹਨਾਂ ਦੇ ਘਰ ਗ੍ਰੰਥੀ ਸਿੰਘ ਜੀ ਰੋਜ਼ ਥੋੜ੍ਹਾ ਜਿਹਾ ਦੁੱਧ ਦੇ ਜਾਂਦੇ ਆ। ਇਹਨਾਂ ਨੂੰ ਰਾਸ਼ਨ ਵੀ ਗੁਰਦੁਆਰਾ ਸਾਹਿਬ ਵੱਲੋਂ ਦਿੱਤਾ ਜਾਂਦਾ। ਅੱਜ ਦੇ ਹਾਲਾਤ ਇਹਨਾਂ ਦੇ ਇਹੋ ਜਿਹੇ ਆ, ਮਾਤਾ ਜੀ ਦੇ ਚੂਲੇ 'ਚ ਪ੍ਰੋਬਲਮ ਹੋਣ ਕਰਕੇ ਬੇਟੀ ਹੀ ਸਾਰਾ ਕੰਮ ਕਾਰ ਦੇਖਦੀ ਹੈ।
ਉਹ ਮੀਨਜ਼ ਉਹ ਹੁੰਦੀ ਹੈ ਸੰਗਰਾਂਦ, ਉਦੋਂ ਦੇ ਦਿੰਦੇ ਆ ਆਟਾ ਖੰਡ ਮਹੀਨੇ ਬਾਅਦ, ਤੇ ਦੁੱਧ ਤਾਂ ਬਾਬਾ ਜੀ ਡੇਲੀ ਦੇ ਜਾਂਦੇ।
ਇਹਨਾਂ ਦੇ ਘਰ ਦੀ ਹਾਲਤ ਇਹੋ ਜਿਹੀ ਹੈ ਕਿ ਇਹਨਾਂ ਕੋਲੇ ਰਹਿਣ ਵਾਸਤੇ ਦੋ ਕਮਰੇ ਆ, ਉਹ ਵੀ ਜਦੋਂ ਆ ਮੀਂਹ ਪੈ ਰਹੇ ਆ ਤਾਂ ਜਿਉਂਦੇ ਆ ਵਿਚਾਰੇ, ਤਰਪਾਲਾਂ ਪਾਉਂਦੇ ਆ।
1500 ਮੰਮੀ ਦੀ ਪੈਨਸ਼ਨ ਆਉਂਦੀ ਸਰ, ਉਹੀ ਆ, ਕੋਈ ਆਸ ਉਮੀਦ ਹੈ ਨਹੀਂ।
ਬੇਟੀ ਦੇ ਪਿਤਾ ਜੀ ਦੀ ਕਾਫੀ ਸਮਾਂ ਪਹਿਲਾਂ ਕਿਸੇ ਜ਼ਹਿਰੀਲੀ ਚੀਜ਼ ਦੇ ਛੂਹਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀ। ਤਾਂ ਪੁੱਤ, ਪਿਓ ਵੀ ਹੈ ਨਹੀਂ ਸਿਰ ਤੇ, ਹਨਾ?
ਪਾਪਾ ਵੀ ਹੈ ਨਹੀਂ ਸਰ, ਭਰਾ ਵੀ ਹੈ ਨਹੀਂ, ਨਹੀਂ ਭੈਣ ਆ ਕੋਈ ਨਹੀਂ। ਮੈਂ ਵੀ ਸਾਲ ਹੋ ਗਿਆ, ਸਾਲ ਵਾਂਗ ਹੋ ਗਿਆ ਬਸ ਘਰੇ ਹਾਂ, ਨਾ ਕਿਸੇ ਆਂਢ ਗੁਆਂਢ ਦੇ ਕਿਸੇ ਦੇ ਘਰੇ ਨਹੀਂ, ਬਸ ਮੰਮੀ ਕੋਲ ਹੀ ਰਹਿੰਦੀ। ਲੱਖ 2 ਲੱਖ ਭਾਲਦਾ ਡਾਕਟਰ, ਕਿਉਂਕਿ ਮੰਮੀ ਦਾ ਤਿੰਨ ਵਾਰ ਇਲਾਜ ਹੋ ਚੁੱਕਾ ਹੈ। ਸਰ, ਕੋਈ ਦਿੰਦਾ ਵੀ ਨਹੀਂ ਰੋਜ਼ ਰੋਜ਼, ਕੋਈ ਨਹੀਂ ਦਿੰਦਾ। ਇੱਕ ਦਿਨ ਦਊਗਾ, 2 ਦਿਨ ਦਊਗਾ, ਤੀਜੇ ਦਿਨ ਅਗਲਾ ਕਹੂਗਾ ਇਹਨਾਂ ਦਾ ਤਾਂ ਰੋਜ਼ ਦਾ ਕੰਮ।
ਇਹਨਾਂ ਨੇ ਇੱਕ ਕਮਰੇ 'ਚ ਹੀ ਰਸੋਈ ਦਾ ਸਮਾਨ ਰੱਖਿਆ ਹੋਇਆ। ਜੋ ਇਹਨਾਂ ਦੇ ਫਲੱਸ਼ ਬਾਥਰੂਮ ਬਣੇ ਆ, ਉਹਨਾਂ ਨੂੰ ਤਾਂ ਇਹਨਾਂ ਨੇ ਪੱਲੀਆਂ ਪਾਈਆਂ ਹੋਈਆਂ। ਬਹੁਤ ਔਖਾ ਸਮਾਂ ਲੰਘਾ ਰਹੀਆਂ ਇਹ ਮਾਵਾਂ ਧੀਆਂ। ਜੇ ਕੋਈ ਵੀ ਵੀਰ ਜਾਂ ਭੈਣ ਮਾਤਾ ਜੀ ਦੇ ਇਲਾਜ ਵਿੱਚ, ਬੱਚੀ ਦੀ ਪੜ੍ਹਾਈ ਦੇ ਵਿੱਚ ਅਤੇ ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੇ ਕਮਰੇ ਦੀਆਂ ਛੱਤਾਂ ਬਦਲਣ ਦੇ ਵਿੱਚ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।